ਦੇਸ਼ ਦੇ ਮਾਲਕ ਗੁਲਾਮ ਬਣ ਗਏ, ਦਾਸ ਬਣ ਗਏ, ਹਮਲਾਵਰ ਮਾਲਕ ਬਣੇ। ਔਰ ਇਹ ਗੁਲਾਮੀ ਇੱਕ ਦਿਨ ਦੀ ਨਹੀਂ, ਇੱਕ ਮਹੀਨੇ ਦੀ ਨਹੀਂ, ਇੱਕ ਸਾਲ ਦੀ ਨਹੀਂ, ਇੱਕ ਸਦੀ ਦੀ ਨਹੀਂ, ਸੈਂਕੜੇ ਸਾਲ ਤੱਕ ਇਹ ਦੇਸ਼ ਗੁਲਾਮ ਰਿਹਾ। ਕਦੀ ਮੰਗੋਲਾਂ ਦਾ, ਕਦੀ ਅਫਗਾਨੀਆਂ ਦਾ, ਕਦੀ ਈਰਾਨੀਆਂ ਦਾ, ਕਦੀ ਅਰਬ, ਕਦੀ ਡੱਚ, ਕਦੀ ਪੁਰਤਗੇਜ਼, ਕਦੀ ਫ੍ਰੈਂਚ ਤੇ ਕਦੀ ਅੰਗਰੇਜ਼। ਸਾਰਿਆਂ ਨੇ ਇਸ ਦੇਸ਼ ਨੂੰ ਗੁਲਾਮ ਬਣਾਇਆ। ਕਾਰਨ ਭਾਰਤ ਵਾਸੀ ਸ਼ਕਤੀਹੀਣ ਹੋ ਚੁੱਕਿਆ ਸੀ। guru gobind singh ji ਮਹਾਰਾਜ ਬਹਾਦਰ ਸ਼ਾਹ ਨੂੰ ਮੁਖਾਤਬ ਕਰਕੇ ਕਹਿਣ ਲੱਗੇ, ਇਹ ਜੋ ਕਰਾਮਾਤ ਵੇਖਣਾ ਚਾਹੁੰਦਾ ਸੀ ਸੈਯਦ, ਹੁਣ ਹੱਥ ਜੋੜ ਕੇ ਖੜਾ ਹੈ, ਡਰਦਾ ਮਾਰਾ। ਬਸ ਮੈਂ ਇਹੀ ਕਰਾਮਾਤ ਦੇਣੀ ਹੈ ਭਾਰਤ ਵਾਸੀਆਂ ਨੂੰ, ਤਾਂ ਕਿ ਇਹ ਆਪਣੇ ਦੇਸ਼ ਦੇ ਮਾਲਕ ਬਣ ਸਕਣ।